ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab page ਤੇ ਸਵਾਗਤ ਹੈ ਜੀ। ਹਾਂਜੀ, ਆਪਣੇ ਲਵੇ ਅੱਜ ਹਿਮਾਚਲ ਤੋਂ ਬਾਈ ਆਏ ਹੋਏ ਸੀ ਤੇ ਬੱਕਰੀਆਂ ਦਿੱਤੀਆਂ ਨੇ ਬਾਈਆਂ ਨੂੰ। ਤਿੰਨ ਬੱਕਰੀਆਂ ਦਿੱਤੀਆਂ ਨੇ ਤੇ ਇੱਕ ਬੱਚਾ ਦਿੱਤਾ। ਦੇਖ ਸਕਦੇ ਹੋ।
ਹਾਂਜੀ ਵੀਰੋ ਦੋਸਤੋ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਤੇ ਮੇਰੇ ਵੀਰ ਮੇਰੇ ਫੈਨ ਤੇ ਆਏ ਨੇ ਹਿਮਾਚਲ ਚੋਂ ਤੇ ਆਪਣੇ ਗੜ੍ਹਸ਼ੰਕਰ ਦੇ ਪਹਿਲੇ ਪਾਸੇ ਇਹਨਾਂ ਦਾ ਪਿੰਡ ਹੈ ਜੀ।
ਹਾਂਜੀ ਹਾਂਜੀ,
ਤੇ ਬਾਈ ਕਹਿੰਦੇ ਰਾਜੂ ਬਾਈ ਤੇਰੇ ਘਰੋਂ ਬੱਕਰੀਆਂ ਦੇ ਦੇ, ਚਾਹੇ ਮਾੜੀਆਂ ਨੇ ਚੰਗੀਆਂ ਨੇ ਸਾਨੂੰ ਕਬੂਲ ਨੇ, ਜੇ ਤੇਰਾ ਤਾਂ ਮਿੱਟੀ ਫੜਾ ਦੇ ਚੱਕ ਕੇ ਉਹੀ ਕਬੂਲ ਹੈ।
ਟਾਲੀ ਵਾਲਾ।
ਬਾਈਆਂ ਨੂੰ ਬੱਕਰੀਆਂ ਦਿੱਤੀਆਂ ਨੇ ਮੈਂ ਆਪਦੀ ਮਰਜ਼ੀ ਤੋਂ, ਚੰਗੀਆਂ ਬੱਕਰੀਆਂ, ਇੱਕ ਭਲੂਣ ਪੱਠ ਸੂਣ ਵਾਲੀ ਪਹਿਲੇ, ਤੇ ਦੋ ਬੱਕਰੀਆਂ ਦਿੱਤੀਆਂ ਨੇ ਬਾਈਆਂ ਨੂੰ, ਇੱਕ ਦੂਏ ਸੂਏ ਇੱਕ ਤੀਏ ਸੂਏ ਸੂਣ ਵਾਲੀ। ਤੇ ਇੱਕ ਇਹਨਾਂ ਨੂੰ ਘਰੇ ਛੇਲਾ ਦਿੱਤਾ ਬਰੀਡ ਵਾਸਤੇ, ਬਹੁਤ ਅੱਛਾ ਛੇਲਾ ਹੈ, ਪੂਰੀ ਨਸਲ ਦਾ ਕੁਆਲਿਟੀ ਦਾ ਛੇਲਾ, ਲੰਬੇਟ ਤੇ ਕੰਨ ਪਾਕਿਸਤਾਨੀ ਬੱਚਾ। ਬਾਈਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਲੈਣਾ ਕਰੇ।
ਆਹ ਬੱਕਰੀ ਦਿਖਾਓ ਅੱਗੇ।
ਆਹ ਬੀਟਲ ਪਿਓਰ ਪੱਠ ਹੈ, ਪਹਿਲੇ ਸੂਣ ਵਾਲੀ ਕੁਆਲਿਟੀ ਦੀ ਜਮਾ, ਉੱਚੇ ਮੱਥੇ ਵਾਲੀ, ਤੇ ਜਿਹਨੂੰ ਕਹਿੰਦੇ ਨੇ ਉੱਚੇ ਮੱਥੇ ਵਾਲੀ।
ਉੱਚੇ ਮੱਥੇ ਵਾਲੀ ਹੈ ਨਾ।
ਆਹ ਦੇਖ ਸਕਦੇ ਹੋ ਬੀਟਲ ਜੈਡ ਬਲੈਕ ਕਾਲੀ।
ਠੀਕ ਹੈ ਜੀ।
ਤੇ ਮਹਾਰਾਜ ਇਹਨਾਂ ਨੂੰ ਭਲਾ ਕਰੇ ਪ੍ਰਮਾਤਮਾ ਸੱਚੇ ਪਾਤਸ਼ਾਹ। ਰਾਤ ਦੇ ਚੱਲੇ ਹੋਏ ਨੇ, ਇਹ ਕਹਿੰਦੇ ਬਾਈ ਮੰਡੀ ਨਹੀਂ ਅਸੀਂ ਜਾਣਾ ਵੀਰੇ, ਸਾਨੂੰ ਤਾਂ ਤੇਰੇ ਘਰੋਂ ਦੇ।
ਆਹ ਪੂਰੀ ਹੈ ਨਾ।
ਮੈਂ ਕਿਹਾ ਵੀ ਮੰਡੀਓਂ ਦਵਾ ਦਾਂ, ਕਹਿੰਦਾ ਨਾ ਅਸੀਂ ਨਹੀਂ। ਆਹ ਪੂਰੀ ਬੱਕਰੀ ਹੈ ਜੀ, ਬਹੁਤ ਵਧੀਆ ਕੁਆਲਿਟੀ ਦੀ, ਯੂਨੀਵਰਸਿਟੀ ਦੀ ਪਾਸ ਕਰੀ ਹੋਈ ਬੱਕਰੀ ਹੈ। ਇੱਕ ਸਥਾਨ ਇਹ ਜਿੱਤੀ ਹੋਈ ਹੈ ਜ਼ਿਲ੍ਹੇ ਹਿਸਾਰ ਦੇ ਵਿੱਚ
ਠੀਕ ਹੈ ਜੀ।
ਦੁੱਧ ਚਵਾਈ ਮੁਕਾਬਲੇ ਦੇ ਵਿੱਚ। ਧੰਨਵਾਦ ਕਰਦੇ ਹਾਂ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ। ਤੇ
ਖੁਸ਼ ਹੋ ਜੀ?
ਲਓ ਲਓ ਬਾਊ, ਚੱਲ ਤੂੰ ਵੀ।
ਲਓ ਜੀ, ਚਾਰ ਨਗ ਆਪਾਂ ਨੇ ਦਿੱਤੇ ਨੇ ਬਾਈਆਂ ਨੂੰ, ਹਿਮਾਚਲ ਤੋਂ ਆਏ ਸੀ।
ਹਾਂਜੀ, ਹਿਮਾਚਲ ਪ੍ਰਦੇਸ਼ ਚੋਂ ਆਏ ਨੇ।
ਬਾਈਆਂ ਨੂੰ ਵੀ ਪੁੱਛ ਲਓ ਵੀ ਬਾਈ ਕਿਵੇਂ ਲੱਗਿਆ ਮਾਲ।
ਕਿਉਂ ਬਈ ਬਾਈ ਕਿਵੇਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਭਾਜੀ, ਬਹੁਤ ਵਧੀਆ ਲੱਗਿਆ। ਰਾਜੂ ਬਾਈ ਨੇ ਮੇਰਾ ਕਹਿਣਾ ਬਹੁਤ ਵਧੀਆ ਲੱਗਿਆ ਸਾਨੂੰ।
ਆ ਜਾ ਵੀਰੇ, ਤੂੰ ਵੀ ਦੱਸ ਕੁਛ।
ਅੱਛਾ ਅੱਛਾ, ਠੀਕ ਹੈ ਜੀ।
ਆ ਜਾਓ ਜੀ।
ਤੇ ਬਾਕੀ ਮਾਲ ਹੋਰ ਕਿਵੇਂ ਲੱਗਿਆ ਬੱਕਰੀਆਂ ਬਾਈ ਦੀਆਂ ਜੀ?
ਬਹੁਤ ਵਧੀਆ ਮਾਲ ਰੱਖਿਆ ਬਾਈ ਹੁਣੀ ਐਨ ਠੀਕ ਹੈ।
ਅੱਛਾ ਅੱਛਾ, ਸਾਂਭ ਸੰਭਾਲ ਪੂਰੀ ਕਰਦੇ ਨੇ।
ਪੂਰੀ ਪੂਰੀ ਭਾਜੀ।
ਠੀਕ ਹੈ ਜੀ।
ਹਾਂ ਵੀਰ ਜੀ, ਤੁਸੀਂ ਵੀ ਦੱਸੋ ਕੁਛ ਵੀ ਕਿਵੇਂ ਲੱਗਿਆ ਤੁਹਾਨੂੰ?
ਦੱਸੋ ਭਾਜੀ।
ਹਾਂ ਹਾਂ ਬਾਈ, ਵਧੀਆ ਮਾਲ ਰੱਖਿਆ ਰਾਜੂ ਬਾਈ ਨੇ। ਆਪਾਂ ਬੜੀ ਦੂਰੋਂ ਆਏ ਆ, ਆਪਾਂ ਫੈਨ ਵੀ ਹੈਗੇ ਆ ਰਾਜੂ ਦੇ, ਸਪੈਸ਼ਲ ਰਾਜੂ ਨੂੰ ਮਿਲਣ ਵੀ ਆਏ ਆ।
ਅੱਛਾ ਜੀ। ਮਾਨ ਤਾਨ ਪੂਰਾ ਕਰਿਆ ਬਾਈ, ਭਾਅ ਨਾਲ ਦਿੱਤੀਆਂ ਨੇ ਬੱਕਰੀਆਂ ਨਾ?
ਹਾਂ ਹਾਂ, ਵਧੀਆ ਐਨ ਰੇਟ ਵਧੀਆ, ਐਨ ਪੂਰੇ ਰੇਟ ਸਹੀ ਦਿੱਤੀਆਂ ਨੇ ਸਾਨੂੰ।
ਹਾਂਜੀ, ਭਾਅ ਨਾਲ ਦਿੱਤੀਆਂ ਨੇ ਜੀ।
ਘਰੋਂ ਲਈਆਂ ਨੇ ਬੱਕਰੀਆਂ, ਮੰਡੀ ਮੁੰਡੀ ਆਪਾਂ ਗਏ ਨਹੀਂ ਹੈ।
ਹਾਂਜੀ,
ਠੀਕ ਹੈ ਜੀ।
ਹਾਂ, ਆਪਾਂ ਰਾਜੂ ਕੋਲੇ ਆਏ ਸੀ ਕਿ ਘਰੋਂ ਮਾਲ ਲੈਣਾ ਆਪਾਂ।
ਤਿੰਨ ਬੱਕਰੀਆਂ 25-25 ਹਜ਼ਾਰ ਨੂੰ ਦਿੱਤੀਆਂ ਨੇ ਜੀ, 10,000 ਦਾ ਛੇਲੂ ਦਿੱਤਾ ਹੈ।
ਤਿੰਨ ਬੱਕਰੀਆਂ ਛੇਲੂ ਦਿੱਤਾ ਹੈ।
ਠੀਕ ਹੈ ਜੀ।
ਹਾਂ, ਬਾਕੀ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਦਿੱਤੀਆਂ ਨੇ। ਬਾਈ ਮੇਰੇ ਫੈਨ ਨੇ ਤੇ ਮੈਂ ਬਾਈਆਂ ਦਾ ਫੈਨ ਆ।
ਵਧੀਆ ਬਰੀਡ ਨੇ। ਹਾਂ।
ਧੰਨਵਾਦ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਠੀਕ ਹੈ ਜੀ।
ਲਓ ਜੀ, ਰੱਬ ਦਾ ਨਾਮ ਲਓ।
ਤੇ ਟੈਂਪੂ 'ਚ ਆਏ ਨੇ ਬਾਈ, ਤੇ ਤੁਹਾਨੂੰ ਬੱਕਰੀਆਂ ਚੜ੍ਹਦੀਆਂ ਵੀ ਦਿਖਾਵਾਂਗੇ ਬਾਈ।
ਚਲੋ ਜੀ, ਝੋਲੀ ਚ ਰੱਸਾ ਪਾ ਦਿਆਂ, ਉੱਥੇ ਗੱਡੀ ਦੇ ਵਿੱਚ ਝੋਲੀ ਚ ਰੱਸਾ ਪਾਵਾਂ।
ਲਿਆਓ ਲਿਆਓ।
ਹਾਂ, ਗਲ ਨਾ ਘੁੱਟ, ਗਲ ਨਾ ਘੁੱਟ। ਹਾਂ, ਹਟ ਹਟ ਹਟ। ਲੈ ਵੀ ਝੋਲੀ ਚ ਰੱਸੇ ਪਾ ਦਈਏ ਤੁਹਾਡੇ। ਇਹਨੂੰ ਛੇਲੀ ਨੂੰ ਵਿੱਚ ਬਿਠਾ ਦੇ। ਲੈ ਮਹਾਰਾਜ, ਵੀਡੀਓ ਬਣਾ ਬਈ। ਆ ਜਾ ਵੀਰ, ਆ ਤਾਂ ਪਾ ਦੇ ਰੱਸਾ ਬਾਈ ਦੇ ਇਹਦੇ ਝੋਲੀ ਚ, ਤੂੰ ਇਹਦੇ ਦੋਵਾਂ ਦਾ।
ਨਾਲ ਉੱਪਰ ਨੂੰ
ਲੈ ਵੀ ਸੱਚੇ ਪਾਤਸ਼ਾਹ ਤੈਨੂੰ ਲਹਿਣਾ ਕਰੇ ਮਹਾਰਾਜ, ਵਾਧਾ ਕਰੇ। ਆ ਲੈ ਵੀ ਵਾਧਾ ਕਰੇ ਭਾਈ ਨੂੰ ਵਿਚਾਰੇ ਨੂੰ।
ਠੀਕ ਹੈ ਜੀ, ਚਾੜੋ ਬਾਈ।
ਹਾਂ, ਚੜਵਾ। ਹਾਂ, ਲੈ ਚੱਕੋ ਬਾਈ।
ਚੜਾਓ ਬਾਈ, ਪਿੱਛੇ ਚੱਕ ਚੜਾ ਲਓ।
ਢਿੱਡ ਨਾ ਚੱਕੀ, ਢਿੱਡ ਨਾ ਚੱਕੀ, ਮੂੰਹ ਦੀਆਂ ਲੱਤਾਂ ਚੱਕ ਨਹੀਂ ਮੂੰਹ ਢਿੱਡ ਦੇ ਹੱਥ ਨਾਲ ਲਾਈ ਤੇ ਗਲ ਗੋਲ ਘੁੱਟਣੇ ਤੋਂ ਥੱਲੇ ਨੂੰ ਬੰਨੀ ਨੀਵੀਆਂ।
ਉਹ ਵਿੱਚ ਰੱਖੋ ਯਾਰ, ਚੱਕ।
ਹਾਂ, ਵਿੱਚੇ ਆਪਾਂ ਪਿੱਛੇ ਆ ਦੋ।
ਵਿੱਚੇ ਹੋਣਾ, ਪਿੱਛੇ ਬੈਠਣਾ ਅਸੀਂ, ਪਿੱਛੇ ਹੀ ਹੈ।
ਗਲ ਨਾ ਘੁੱਟ ਜਾਵੇ ਪੱਠਾਂ ਦਾ। ਲੈ
ਦੇਖੋ ਬਾਈ ਕਿਵੇਂ ਬੱਕਰੀ ਚਾੜਦੀ ਆ ਟੈਂਪੂ ਦੇ ਵਿੱਚ।
ਢਿੱਡ ਨਾ ਚੱਕੀ।
ਨਹੀਂ ਨਹੀਂ ਨਹੀਂ,
ਢਿੱਡ ਨਹੀਂ ਚੱਕਣਾ, ਅਗਲੀਆਂ ਤੇ ਪਿਛਲੀਆਂ ਲੱਤਾਂ ਚੱਕਣੀਆਂ ਬੱਕਰੀ ਦੀਆਂ।
ਨਾਈਸ।
ਸੂਣ ਵਾਲੀਆਂ ਨਹੀਂ ਤਿੰਨੇ ਬੱਕਰੀਆਂ,
ਹਾਂਜੀ, ਸੂਣ ਵਾਲੀਆਂ ਪਿਓਰ ਗੱਭਣਾਂ।
ਗੱਭਣਾਂ ਨੇ
ਲੈ ਬਾਈ ਫੜੀ, ਨੀਵੀਂ ਰੱਖੀ, ਨੀਵੀਂ ਬੰਨੀ ਬੈਠੇ ਜਿਹੜੀ ਬੈਠੇ ਨਹੀਂ ਜਾਣਾ, ਨੀਵੀਂ ਬੰਨੋ, ਬੈਠੇ ਤਾਂ ਸਹੀ, ਖੁੱਲੀ ਬੰਨੀ।
ਉਹ ਵਿੱਚ ਹੀ ਆ ਆਪਾਂ। ਮੰਨ ਨਹੀਂ ਮੰਨ।
ਇੱਕ ਨੂੰ ਇੱਧਰਲੀ ਸਾਈਡ, ਇੱਕ ਖੁੱਲੀ।
ਥੱਲੇ ਰੱਖੀ, ਨੇੜੇ ਕਰ ਦੇ, ਖੁੱਲੀ ਰੱਸੀ ਲੰਬੀ ਰਹਿਣ ਦੇ।
ਚੱਕ ਬਾਈ ਇਥੋਂ
ਚੱਕ।
ਯਾ ਵੀ ਯਾਰ, ਇਹਨੂੰ ਇੱਧਰਲੀ ਸਾਈਡ ਬੰਨ ਦੇ ਖੁੱਲੀ, ਇੱਕ ਨੂੰ ਰੱਖੀ ਖੁੱਲੀ, ਦੋਵਾਂ ਨੂੰ, ਇੱਕ ਨੂੰ ਇੱਧਰ ਬੰਨ ਦੇ ਉਲਝਣ ਤੋਂ। ਢਿੱਲੀ ਬੰਨ ਦੇ, ਢਿੱਲੀ। ਲਓ ਵੀ ਗੱਤਾ ਲਾਓ,
ਪਾਣੀ ਪਿੱਛੇ।
ਇੱਥੇ ਲਾਓ ਗੱਤਾ ਤੇ ਡਾਲਾ ਮਾਰ।
ਜੀ। ਜੇ ਵੀਡੀਓ ਵਧੀਆ ਲੱਗੀ ਤਾਂ like ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ ਵੱਧ ਤੋਂ ਵੱਧ। ਫੇਸਬੁੱਕ ਪੇਜ ਆਪਣਾ, ਇੰਸਟਾਗ੍ਰਾਮ ਤੇ ਬਾਕੀ YouTube channel ਹੈ, ਸਾਰੇ ਕਿਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਬਾਈ ਜੀ। ਧੰਨਵਾਦ ਤੁਹਾਡੇ ਸਪੋਰਟ ਨਾਲ। ਤੇ ਬੱਕਰੀਆਂ ਨੀਰਾ ਖਾਈ ਜਾਂਦੀਆਂ ਨੇ ਤੇ ਹੁਣ ਆਪਾਂ ਵੀਡੀਓ ਕੱਟਦੇ ਹਾਂ। ਧੰਨਵਾਦ ਸਾਰੇ ਬਾਈਆਂ ਦਾ।